ਮਾਨਯੋਗ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ ਐਸਐਸਪੀ ਸਾਹਿਬ ਹੁਸ਼ਿਆਰਪੁਰ, ਸ੍ਰੀ ਸਰਬਜੀਤ ਸਿੰਘ ਜੀ ਬਾਈਆ ਐਸਪੀਡੀ ਹੁਸ਼ਿਆਰਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਤਹਿਤ ਅ, ਹੁਸ਼ਿਆਰਪੁਰ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ ਜਦੋਂ ਸ਼੍ਰੀਮਤੀ ਊਸ਼ਾ ਰਾਣੀ ਮੁੱਖ ਅਫਸਰ ਥਾਣਾ ਮੇਟੀਆਣਾ ਵੱਲੋਂ ਜਿਹੜਾ ATM ਗੈਸ ਕਟਰ ਨਾਲ ਕੱਟ ਕੇ ਵਾਰਦਾਤਾਂ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਵਿੱਚ ਇਹਨਾਂ ਨੇ ਪਹਿਲਾਂ ਦੋ ਜਗ੍ਹਾ ATM ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਇੱਕ ਰਾਜਪੁਰ ਭਾਈਆਂ H D F C bank ਦਾ ATM, ਇੱਕ ਫੁਗਲਾਣੇ ਵਿਖੇ ਪੀ ਐਨ ਬੀ ਬੈਂਕ ਦਾ ATM। ਇਹਨਾਂ ਦੀ ਮੋਡਸ ਆਪਰੈਂਡੀ ਸੀ ਕਿ ਇਹਨਾਂ ਜੀ ਐਨ ਏ ਜਿਹੜੀ ਇੰਡਸਟਰੀ ਆ ਉਹਦੇ ਵਿੱਚੋਂ ਪਹਿਲਾਂ ਸਿਲੰਡਰ ਚੋਰੀ ਕੀਤੇ, ਗੈਸ ਕਟਰ ਚੋਰੀ ਕੀਤੇ ਉੱਥੋਂ। ਉਹ ਉਹਨਾਂ ਦੀ ਮਦਦ ਨਾਲ ਜਿਹੜਾ ਇਹਨਾਂ ਨੇ ਪਹਿਲਾਂ ਰਾਜਪੁਰ ਭਾਈਆਂ ATM ਲੁੱਟਣ ਦੀ ਕੋਸ਼ਿਸ਼ ਕੀਤੀ, ਫਿਰ ਫੁਗਲਾਣੇ ਪਿੰਡ ਵਿਖੇ ATM ਲੁੱਟਣ ਦੀ ਕੋਸ਼ਿਸ਼ ਕੀਤੀ। ਫੁਗਲਾਣੇ ਵਾਲੀ ਵਾਰਦਾਤ ਦੇ ਵਿੱਚ ਸਾਢੇ ਨੌ ਲੱਖ ਰੁਪਇਆ ਕੈਸ਼ ਸੀ ਜਿਸ ਦਿਨ ਇਹਨਾਂ ਨੇ ਵਾਰਦਾਤ ਕੀਤੀ। ਪਰ ਉਸ ਦਿਨ ਸਾਡੀ ਜਿਹੜੀ ਪੀਸੀਆਰ ਸੀ, ਰਾਤ ਦੀ ਪੈਟਰੋਲਿੰਗ ਪਾਰਟੀ ਜਿਹੜੀ ਮੌਕੇ ਤੇ ਰੂਟੀਨ ਦੀ ਤਰ੍ਹਾਂ ਜਿਹੜੇ ATM ਰਾਤ ਨੂੰ ਚੈੱਕ ਕਰਦੇ ਆ, ਉਹ ਮੌਕੇ ਤੇ ਪਹੁੰਚ ਗਈ ਤੇ ਦੋਸ਼ੀਆਂ ਨੇ ਜਦੋਂ ਬਾਹਰ ਗੱਡੀ ਖੜੀ ਦਾ ਖੜਾਕ ਸੁਣਿਆ ਤੇ ਉਸ ਟਾਈਮ ਇਹ ਪਿੱਛੋਂ ਹਨੇਰੇ ਦਾ ਫਾਇਦਾ ਉਠਾ ਕੇ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ। ਪਰ ਐਸਐਚਓ ਮੇਟੀਆਣਾ ਨੇ ਜਿਹੜਾ ਵਾ ਬੜੀ ਮਿਹਨਤ ਨਾਲ ਉਹਨਾਂ ਦੇ ਸਟਾਫ ਨੇ ਜਿਹੜਾ ਵਾ ਟੈਕਨੀਕਲ ਮਦਦ ਨਾਲ ਅਤੇ ਹਿਊਮਨ ਸੋਰਸ ਦੀ ਮਦਦ ਨਾਲ ਜਿਹੜਾ ਵਾ ਇਹਨਾਂ ਦੋਸ਼ੀਆਂ ਨੂੰ ਟਰੇਸ ਕੀਤਾ। ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਨੇ, ਦੋ ਚਾਰੇ ਦੋ ਦੋ ਭਾਈ ਨੇ ਵਿੱਚ ਜੀ, ਹੈਰੀ ਅਤੇ ਅਜੇ ਕੁਮਾਰ ਵੀ ਦੋ ਸਕੇ ਭਰਾ ਨੇ ਜੀ, ਕਰਨਦੀਪ ਤੇ ਕਰਮਵੀਰ ਦੋ ਸਕੇ ਭਰਾ ਨੇ। ਚਾਰਾਂ ਨੇ ਜਿਹੜੀ ਇਹ ਇਹਨੂੰ ਵਾਰਦਾਤ ਕੀਤੀ ਜੀ। ਇਹ ਜਿਹੜੀ ਸਾਡੇ ਵਾਸਤੇ ਜਿਹੜੀ ਇੱਕ ਵਧੀਆ ਅਚੀਵਮੈਂਟ ਇਹ ਵੀ ਹੋਈ ਕਿ ਜਦੋਂ ਇਹ ਦੋਸ਼ੀ ਗ੍ਰਿਫਤਾਰ ਕੀਤੇ, ਇਹ ਪੰਜਵੀਂ ਵਾਰਦਾਤ ਨੂੰ ਕਰਨ ਲਈ ਤਿਆਰੀ ਕਰ ਰਹੇ ਸੀ। ਇਹਨਾਂ ਨੇ ਹੋਰ ਦੁਬਾਰਾ ਸਿਲੰਡਰ ਖਰੀਦ ਲਏ, ਕਿਉਂਕਿ ਪਹਿਲੇ ਜਿਹੜੇ ਸਿਲੰਡਰ ਸੀ ਇਹਨਾਂ ਦੇ ਮੌਕੇ ਤੋਂ ਦੋ ਵਾਰੀ ਫੜੇ ਗਏ ਤੇ ਦੁਬਾਰਾ ਇਹਨਾਂ ਨੇ ਨਵੇਂ ਸਿਲੰਡਰ ਖਰੀਦੇ। ਇਹ ਨਵੀਂ ਅਟੈਂਪਟ ਕਰਨ ਦੀ ਜਿਹੜੀ ਕੋਸ਼ਿਸ਼ ਕਰਨ ਦੀ ਤਿਆਰੀ ਵਿੱਚ ਸੀ। ਜੇਕਰ ਇਹ ਗ੍ਰਿਫਤਾਰ ਨਾ ਕੀਤੇ ਜਾਂਦੇ ਸਮੇਂ ਸਿਰ ਤੇ ਹੋ ਸਕਦਾ ਇਹਨਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾਂ ਆਸ-ਪਾਸ ਦੇ ਜ਼ਿਲ੍ਹੇ ਵਿੱਚ ਕੋਈ ATM ਦੀ ਲੁੱਟ ਨੂੰ ਅੰਜਾਮ ਦੇ ਸਕਦੇ ਸੀ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਤੇ ਇਹਨਾਂ ਤੇ ਪਹਿਲਾਂ ਕੋਈ ਮੁਕੱਦਮੇ ਵੀ ਦਰਜ ਇਹਨਾਂ ਤੇ?
ਇਹ ਬਡਲਾ ਪਿੰਡ ਆ, ਥਾਣਾ ਮੇਟੀਆਣਾ ਜੀ। ਮੁਕੱਦਮੇ ਜਿਹੜੇ ਦਰਜ ਇਹਨਾਂ ਬਾਰੇ ਅਸੀਂ ਵੈਰੀਫਾਈ ਰਿਕਾਰਡ ਪੜਤਾਲ ਕਰ ਰਹੇ ਹਾਂ। ਫਿਲਹਾਲ ਸਾਨੂੰ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ, ਫਿਰ ਵੀ ਅਸੀਂ ਰਿਕਾਰਡ ਚੈੱਕ ਕਰਕੇ ਦੱਸ ਸਕਦੇ।
ਕਿੱਥੋਂ ਫੜੇ, ਕਿੱਥੋਂ ਗਏ ਨੇ ਜੀ?
ਇਹ ਪਿੰਡ ਤੋਂ ਹੀ ਇਹਨੂੰ ਗ੍ਰਿਫਤਾਰ ਕੀਤਾ ਵਾ। ਸਾਡੇ ਕੋਲ ਇਹਨਾਂ ਦੀ ਟੈਕਨੀਕਲ ਮਦਦ ਨਾਲ, ਹਿਊਮਨ ਸੋਰਸ ਦੀ ਮਦਦ ਨਾਲ ਇਨਫੋਰਮੇਸ਼ਨ ਆ ਗਈ ਸੀ ਕਿ ਇਹ ਵਾਰਦਾਤ ਇਹਨਾਂ ਨੇ ਦਿੱਤੀ ਹੈ। ਇਹਨਾਂ ਕੋਲੋਂ ਗੈਸ ਸਿਲੰਡਰ ਵੀ ਮਿਲੇ ਨੇ, ਗੈਸ ਕਟਰ ਵੀ ਮਿਲੇ ਨੇ ਜੀ, ਵਹੀਕਲ ਵੀ ਮਿਲੇ ਨੇ ਜਿਨ੍ਹਾਂ ਦੇ ਜਾ ਕੇ ਰਾਤ ਨੂੰ ਇਹ ਵਾਰਦਾਤਾਂ ਕਰਦੇ ਸੀ।
ਇਹਨਾਂ ਕੋਲ ਕੋਈ ਵੈਪਨ ਵਗੈਰਾ, ਕੋਈ ਅਹ, ਸ਼ਾਰਪ ਕੋਈ ਹਥਿਆਰ?
ਨਹੀਂ, ਵੈਪਨ ਫਿਲਹਾਲ ਕੋਈ ਬਰਾਮਦ ਨਹੀਂ ਹੋਇਆ। ਅੱਜ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ। ਰਿਮਾਂਡ ਦੌਰਾਨ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਕੋਲ।
ਇਹਨਾਂ ਵੱਲੋਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ ਗਈਆਂ, ਕੋਈ ਸਾਹਮਣੇ ਆਈਆਂ ਨੇ?
ਅਸੀਂ ਹੋਰ ਵਾਰਦਾਤਾਂ ਬਾਰੇ ਵੀ ਇਹਨਾਂ ਕੋਲ ਪੁੱਛਗਿੱਛ ਕਰਾਂਗੇ ਰਿਮਾਂਡ ਦੌਰਾਨ ਜੀ, ਕਿਉਂਕਿ ਹੋ ਸਕਦਾ ਇਹਨਾਂ ਨੇ ਕੀਤੀਆਂ ਹੋਣ, ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਕੀਤੀਆਂ ਹੋਣ। ਅਸੀਂ ਸਾਰੇ ਪੰਜਾਬ ਵਿੱਚ ਮੈਸੇਜ ਕਰਾਵਾਂਗੇ, ਹੋਰ ਜ਼ਿਲ੍ਹਿਆਂ ਵਿੱਚ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਤਾਂ ਉਸ ਸੰਬੰਧੀ ਵੀ ਇਹਨਾਂ ਕੋਲ ਪੁੱਛ ਪੜਤਾਲ ਕੀਤੀ ਜਾਵੇਗੀ।
Sir, drug addicted.
ਤਾਂ ਕਰਕੇ
ਹਾਂਜੀ, ਇਹ ਥੋੜ੍ਹਾ ਨਸ਼ੇ ਦੇ ਆਦੀ ਨੇ ਜੀ, ਨਸ਼ੇ ਦੀ ਲੱਤ ਕਰਕੇ ਜਿਹੜਾ ਇਹ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ।
ਚਾਰੋਂ ਸਾਰੇ।
ਨਹੀਂ, ਦੋ ਵਿੱਚ ਹੈਗੇ ਨੇ, ਬਾਕੀ ਇਹਨਾਂ ਦੇ ਸਾਥੀ ਨੇ, ਇਹਨਾਂ ਸਾਥ ਦਿੰਦੇ ਨੇ ਜੀ, ਕੁਝ ਲਾਲਚ ਕਰਕੇ ਜੀ ਇਹਨਾਂ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਪ੍ਰਸ਼ਾਸਨ ਹੈ ਜਾਂ ਪੁਲਿਸ ਹੈ ਸਰ, ਸਮੇਂ ਸਮੇਂ ਤੇ ਬੈਂਕ ਪ੍ਰਬੰਧਕਾਂ ਦੇ ਨਾਲ ਮੀਟਿੰਗਸ ਵੀ ਕਰਦੇ ਹੈ ਸਿਕਿਉਰਿਟੀ ਪਰਪਸ ਨੂੰ ਲੈ ਕੇ, ਪਰ ਬੈਂਕਾਂ ਵੱਲੋਂ ਕਈ ਏਟੀਐਮਾਂ 'ਚ ਅਜੇ ਵੀ ਜਿਹੜੇ ਉਹ ਗਾਰਡ ਨਹੀਂ ਰੱਖੇ ਜਾਂਦੇ, ਜਾਂ ਆਪਾਂ ਕਹੀਏ ਕਿ ਬੈਂਕਾਂ ਗਰੀਬ ਤਾਂ ਹੈ ਨਹੀਂ, ਕਿਉਂ ਉਹਨਾਂ ਤੇ ਅਸਰ ਹੁੰਦਾ ਪ੍ਰਸ਼ਾਸਨ ਦੇ ਹੁਕਮਾਂ ਦਾ?
ਬਿਲਕੁਲ ਜੀ, ਅਸੀਂ ਸਮੇਂ-ਸਮੇਂ ਸਿਰ ਬੈਂਕ ਮੈਨੇਜਰਾਂ ਨਾਲ ਮੀਟਿੰਗ ਕਰਦੇ ਹਾਂ ਕਿ ਜਿੰਨੇ ਵੀ ਤੁਹਾਡੇ ATM ਨੇ, ਖਾਸ ਕਰਕੇ ਪਿੰਡਾਂ ਵਿੱਚ ਜਿਹੜੇ ATM ਨੇ, ਉਹਨਾਂ 'ਤੇ ਜਿਹੜੇ ਸਿਕਿਉਰਿਟੀ ਗਾਰਡ ਰੱਖਣ, ਨਹੀਂ ਤਾਂ ਰਾਤ ਨੂੰ ਬੰਦ ਕਰ ਦਿਆ ਕਰਨ। ਪਰ ਬੈਂਕ ਵਾਲੇ ਜਿਹੜੇ ਉਹ ਉਹਨਾਂ ਦੀ ਕੋਈ ਆਪਣੀਆਂ ਪਾਲਿਸੀਜ਼ ਨੇ, ਕਈ ਬੈਂਕਾਂ ਨੂੰ ਜਿਹੜਾ ਸਿਕਿਉਰਿਟੀ ਗਾਰਡ ਮੁਹੱਈਆ ਨਹੀਂ ਹੁੰਦੇ, ਪਰ ਫਿਰ ਵੀ ਅਸੀਂ ਜਿਹੜੇ ਆਪਣੇ ਤੌਰ 'ਤੇ ਪੁਲਿਸ ਵੱਲੋਂ ਰਾਤ ਨੂੰ ਪੈਟਰੋਲਿੰਗ ਸਪੈਸ਼ਲ ਲਾਈ ਜਾਂਦੀ ਹੈ, ਖਾਸ ਕਰਕੇ ਇਹ ਬੈਂਕ ਅਤੇ ATM ਰਾਤ ਨੂੰ ਚੈੱਕ ਕਰਕੇ। ਇਹ ਚੈਕਿੰਗ ਦੌਰਾਨ ਹੀ ਜਿਹੜਾ ਇਹ ATM ਦੀ ਲੁੱਟ ਬਚ ਗਈ, ਨਹੀਂ ਤਾਂ ਹੋ ਸਕਦਾ ਉਹ ਜਿਹੜੇ ਲੁਟੇਰੇ ਆ ਵਾਰਦਾਤ ਕਰਨ 'ਚ ਕਾਮਯਾਬ ਹੋ ਜਾਂਦੇ।
ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਪੁਲਿਸ ਦੀ ਹੈਡੇਕ ਵਧਾ ਦਿੰਦੇ ਨੇ।
ਬਿਲਕੁਲ, ਪੁਲਿਸ ਦੇ ਹੈਡ ਹਮੇਸ਼ਾ ਹੀ ਆ ਜੀ, ਲੋਕ ਪੁਲਿਸ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਜ਼ਿੰਮੇਵਾਰ, ਸਰਕਾਰੀ ਪ੍ਰਾਪਰਟੀ ਦੀ ਜ਼ਿੰਮੇਵਾਰ, ਕਿਉਂਕਿ ਬੈਂਕ ਵਾਲਿਆਂ ਥੋੜ੍ਹਾ ਬੋਦਰ ਇਸ ਕਰਕੇ ਨਹੀਂ ਕਰਦੇ, ਇਹਨਾਂ ਦੇ ਇੰਸ਼ੋਰਡ ਹੁੰਦਾ ਜੀ ਕੈਸ਼, ਇਹਨਾਂ ਨੂੰ ਇਹ ਹੁੰਦਾ ਸਾਨੂੰ ਇੰਸ਼ੋਰੈਂਸ ਮਿਲ ਜਾਣੀ ਆ।
ਜਾਨ ਉਹਦੀ ਵੀ
ਪਰ ਬੈਂਕਾਂ ਨੂੰ ਚਾਹੀਦਾ ਕਿ ਆਪਣੇ ਸੁਰੱਖਿਆ ਪ੍ਰਬੰਧ ਵੀ ਕਰਨ। ਸਾਡੇ ਵੱਲੋਂ ਜਿਹੜੇ ਬਣਦੀ ਡਿਊਟੀ ਅਸੀਂ ਕਰਾਂਗੇ, ਪਰ ਬੈਂਕਾਂ ਨੂੰ ਵੀ ਚਾਹੀਦਾ, ਅਸੀਂ ਇਹਨਾਂ ਦੇ ਹੈੱਡ ਆਫਿਸ ਨੂੰ ਚਿੱਠੀਆਂ ਲਿਖ ਰਹੇ ਹਾਂ ਜੀ।
ਸਰ, ਜੇ ਚਾਰ ਜਿਹੜੇ ਫੜੇ ਗਏ ਨੇ, ਇਹਨਾਂ ਤੋਂ ਇਲਾਵਾ ਹੋਰ ਤਾਂ ਨਹੀਂ ਇਹਦੀ ਵਾਰਦਾਤ ਵਿੱਚ ਸ਼ਾਮਲ, ਜਿਹੜੇ ਕੋਈ ਪਿੱਛੇ ਹੋ ਕੇ ਕੋਈ ਕੰਮ ਕਰਾ ਰਹੇ ਹੋਣ?
ਸਰ, ਇਹ ਕਿੰਨੀ ਕੁ ਉਮਰ ਦੇ ਆ?
ਨਹੀਂ, ਇਹਨਾਂ ਜੇ ਫਰਦਰ ਅੱਜ ਹੀ ਅਸੀਂ ਇਹਨਾਂ ਨੂੰ ਪੇਸ਼ ਕੀਤਾ, ਰਿਮਾਂਡ ਲੈ ਰਹੇ ਹਾਂ ਜੀ। ਪੁੱਛ ਕੇ ਡੂੰਘਾਈ ਨਾਲ ਕਰਾਂਗੇ ਵੀ ਹੋਰ ਵੀ ਇਹਨਾਂ ਦਾ ਕੋਈ ਸਾਥੀ ਹੈਗਾ, ਜੇਕਰ ਹੋਇਆ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਉਮਰ ਕਿੰਨੀ ਹੈ?
ਇਹ ਉੱਨੀ ਵੀਹ ਸਾਲ, ਇੱਕੀ ਸਾਲ ਦੀ ਉਮਰ ਦੇ।